ਸਵੇਰ ਹੁੰਦਿਆਂ ਸਾਰ ਹੀ ਸਾਡੀ ਜ਼ਿੰਦਗੀ ਗਲੀਆਂ, ਮੁਹੱਲਿਆਂ, ਹੱਟੀਆਂ, ਭੱਠੀਆਂ, ਸ਼ਹਿਰਾਂ, ਸੜਕਾਂ ਤੇ ਦੌੜਨ ਲੱਗ ਪੈਂਦੀ ਹੈ। ਸਾਡਾ ਸੜਕਾਂ ਦੇ ਨਾਲ ਬੜਾ ਗੂੜ੍ਹਾ ਸੰਬੰਧ ਹੈ, ਕਿਉਂਕਿ ਸਾਡੀ ਅੱਧਿਓਂ ਵੱਧ ਜ਼ਿੰਦਗੀ ਸੜਕਾਂ ਤੇ ਨਿਕਲ ਜਾਂਦੀ ਹੈ। ਤੇ ਜਦੋਂ ਅਸੀਂ ਸੜਕ ਤੇ ਚੱਲਦੇ ਹੋਈਏ ਤਾਂ ਕਈ ਵਾਰ ਸਾਨੂੰ ਪਤਾ ਨਹੀਂ ਹੁੰਦਾ ਕਿ ਇਹ ਸੜਕ ਕਿਸ ਦੀ ਹੈ। ਇਹ ਨਹੀਂ ਵੀ ਸੜਕ ਕਿਸੇ ਬੰਦੇ ਨੇ ਖਾਸ ਨੇ ਬਣਾਈ ਹੈ। ਸੜਕ ਉਹ ਕੇਂਦਰ ਸਰਕਾਰ ਦੀ ਵੀ ਬਣੀ ਹੋ ਸਕਦੀ ਹੈ, ਸਟੇਟ ਸਰਕਾਰ ਦੀ ਵੀ ਬਣੀ ਹੋ ਸਕਦੀ ਹੈ ਔਰ ਸਿਟੀ ਦੀ ਬਣਾਈ ਹੋ ਸਕਦੀ ਹੈ। ਕਹਿਣ ਦਾ ਮਤਲਬ ਇਹ ਹੈ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਕਿਸ ਸੜਕ ਦੇ ਉੱਪਰ ਆਪਣੀ ਗੱਡੀ ਲੈ ਕੇ ਚੜ੍ਹ ਪਏ ਹੋ। ਜੇਕਰ ਹੁਣ ਅਸੀਂ ਗੱਲ ਕਰੀਏ, ਤੁਸੀਂ ਆ ਮੀਲ ਪੱਥਰ ਦੇਖ ਰਹੇ ਹੋ, ਇਹ ਮੀਲ ਪੱਥਰ ਤੁਹਾਨੂੰ ਦੱਸੇਗਾ।
I'm overheated, can hardly sleep at night, doing crazy dreaming. You're the reason why. Hiding by the baby, losing my mind. Don't try to save me. I feel alive. My world is faster and faster. The tears and the laughter. I'm here for the ride. Yes, yes, I'm an emotional mess. Yes, but you wouldn't want me any less. Yes, 'cause you know how wild it could get. To love an emotional mess. I'm in a trance, spinning out of control. Don't know what this dance is, but at least I'm not dancing alone. All kinds of crazy.
You heard what I said. I blame you, lover. I'm out of my head. Some days my fear has me frozen. I'm brave and I'm broken. My soul is wide open. Yes, yes, I'm an emotional mess. Yes, but you wouldn't want me any less. Yes.
ਕਿ ਜਿਸ ਸੜਕ ਦੇ ਆਲੇ ਦੁਆਲੇ ਤੁਹਾਨੂੰ ਮੀਲ ਪੱਥਰਾਂ ਤੇ ਸਫੈਦ ਰੰਗ ਦੇ ਨਾਲ-ਨਾਲ ਹਰਾ ਰੰਗ ਸਿਖਰ ਤੇ ਦਿਖਾਈ ਦੇ ਰਿਹਾ ਹੈ, ਤਾਂ ਇਸ ਦਾ ਅਰਥ ਹੈ ਕਿ ਤੁਸੀਂ ਰਾਜਮਾਰਗ ਤੇ ਸਫ਼ਰ ਕਰ ਰਹੇ ਹੋ, ਯਾਨੀ ਸਟੇਟ ਹਾਈਵੇ। ਇਹ ਸੜਕ ਸੂਬਾਈ ਸੜਕ ਵੱਜਦੀ ਹੈ। ਇਸ ਨੂੰ ਬਣਾਉਣ ਦਾ ਜ਼ਿੰਮਾ ਸੂਬਾ ਸਰਕਾਰਾਂ ਦਾ ਹੁੰਦਾ ਹੈ। ਇਸ ਦੇ ਰੱਖ ਰਖਾਵ ਤੇ ਇਸ ਸੜਕ ਦੀ ਰਿਪੇਅਰ ਬਾਰੇ ਸਾਰੀ ਜ਼ਿੰਮੇਵਾਰੀ ਸੂਬਾ ਸਰਕਾਰ ਦੀ ਹੁੰਦੀ ਹੈ। ਸੂਬਾ ਸਰਕਾਰ ਇੱਕ ਵੱਡੇ ਸ਼ਹਿਰਾਂ ਤੋਂ ਦੂਸਰੇ ਸ਼ਹਿਰਾਂ ਨੂੰ ਜੋੜਨ ਦੇ ਲਈ ਇਹਨਾਂ ਮਾਰਗਾਂ ਦਾ ਨਿਰਮਾਣ ਕਰਦੀ ਹੈ। ਕਈ ਵਾਰ ਤੁਸੀਂ ਸੜਕਾਂ ਤੇ ਚੱਲਦਿਆਂ ਚੱਲਦਿਆਂ ਦੇਖਿਆ ਹੋਵੇਗਾ ਕਿ ਸੜਕ ਦੇ ਕਿਨਾਰੇ ਤੇ ਲੱਗੇ ਮੀਲ ਪੱਥਰ ਦਾ ਰੰਗ ਹੇਠਾਂ ਚਿੱਟਾ ਤੇ ਉੱਪਰ ਕਾਲਾ ਰੰਗ ਹੈ, ਤਾਂ ਉਹ ਕਾਲਾ ਰੰਗ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਇਹ ਸੜਕ ਜਿਸ ਉੱਪਰ ਤੁਸੀਂ ਚੱਲ ਰਹੇ ਹੋ, ਉਹ ਜ਼ਿਲ੍ਹਾ ਪ੍ਰਸ਼ਾਸਨ ਦੇ ਅਧੀਨ ਬਣੀ ਹੋਈ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਲੋਕਾਂ ਦੀ ਸਹੂਲਤ ਦੇ ਲਈ ਇਹ ਸੜਕ ਬਣਾਈ ਹੋਈ ਹੈ, ਜਿਹਦੇ ਵਿੱਚ ਨਗਰ ਨਿਗਮਾਂ ਜਾਂ ਨਗਰ ਪੰਚਾਇਤਾਂ ਵੀ ਆ ਜਾਂਦੀਆਂ ਨੇ। ਕਈ ਵਾਰ ਸੜਕ ਤੇ ਚਲਦਿਆਂ ਚਲਦਿਆਂ ਤੁਹਾਨੂੰ ਭੁਲੇਖਾ ਪੈ ਜਾਂਦਾ ਹੈ ਕਿ ਤੁਸੀਂ ਪਤਾ ਨਹੀਂ ਕਿਸ ਸੜਕ ਤੇ ਚਲੇ ਗਏ ਹੋ, ਤਾਂ ਉਸ ਸੜਕ ਦੇ ਆਲੇ ਦੁਆਲੇ ਤੁਹਾਨੂੰ ਇੱਕ ਮੀਲ ਪੱਥਰ ਨਜ਼ਰ ਆਉਂਦਾ ਹੈ। ਉਸ ਮੀਲ ਪੱਥਰ ਦੇ ਸਫੈਦ ਰੰਗ ਦੇ ਨਾਲ ਨਾਲ ਉੱਪਰ ਕੇਸਰੀ ਰੰਗ ਦਿਖਾਈ ਦਿੰਦਾ ਹੈ, ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਅਧੀਨ ਬਣੀ ਸੜਕ ਤੇ ਚੱਲ ਰਹੇ ਹੋ। ਇਹ ਸੜਕ ਆਮ ਤੌਰ ਤੇ ਪਿੰਡਾਂ ਦੇ ਵਿੱਚ ਬਣੀ ਹੁੰਦੀ ਹੈ ਤੇ ਇੱਕ ਹਾਈਵੇ ਤੋਂ ਦੂਸਰੇ ਹਾਈਵੇ ਨੂੰ ਜੋੜਨ ਦੇ ਲਈ ਪਿੰਡਾਂ ਵਾਲਿਆਂ ਦੀ ਸਹੂਲਤ ਵਾਸਤੇ ਬਣਾਈ ਜਾਂਦੀ ਹੈ। ਇਸ ਸੜਕ ਦੇ ਉੱਪਰ ਤੁਹਾਨੂੰ ਇਸ ਮੀਲ ਪੱਥਰ ਦੇ ਨਾਲ-ਨਾਲ ਸੜਕ ਦੇ ਨਿਸ਼ਾਨ ਵਾਲੇ ਲੋਹੇ ਦੇ ਲੱਗੇ ਬੋਰਡ ਵੀ ਆਮ ਦਿਖਾਈ ਦੇਣਗੇ। ਕਈ ਵਾਰ ਤੁਸੀਂ ਦੇਖਿਆ ਹੋਣਾ ਹੈ ਕਿ ਇਹਨਾਂ ਸੜਕਾਂ ਦੇ ਆਲੇ ਦੁਆਲੇ ਚਿੱਟੇ ਰੰਗ ਦੇ ਤੁਹਾਨੂੰ ਮੀਲ ਪੱਥਰ ਦਿਖਾਈ ਦਿੰਦੇ ਨੇ। ਉਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਸੜਕ ਲੋਕ ਨਿਰਮਾਣ ਵਿਭਾਗ ਦੁਆਰਾ ਬਣਾਈ ਗਈ ਹੈ। ਉਸ ਸੜਕ ਨੂੰ ਲੋਕ ਨਿਰਮਾਣ ਵਿਭਾਗ ਨੇ ਲੋਕਾਂ ਦੀ ਸਹੂਲਤ ਦੇ ਲਈ ਲਿੰਕ ਸੜਕਾਂ ਵਜੋਂ ਬਣਾਇਆ ਹੁੰਦਾ ਹੈ ਤੇ ਕਈ ਵਾਰ ਉਹਨਾਂ ਸੜਕਾਂ ਦੇ ਉੱਪਰ ਤੁਸੀਂ ਬਹੁਕੋਣੇ ਜਿਹੇ ਬੋਰਡ ਵੀ ਦੇਖਦੇ ਹੋ।
ਉਹ ਸੜਕਾਂ ਪਿੰਡਾਂ ਨੂੰ ਜੋੜਨ ਦੇ ਲਈ ਉਹਨਾਂ ਲਿੰਕ ਸੜਕਾਂ ਤੋਂ ਹੇਠਾਂ ਉਤਰਦੀਆਂ ਨੇ ਔਰ ਉਹ ਸੜਕਾਂ ਪੰਜਾਬ ਮੰਡੀ ਬੋਰਡ ਵੱਲੋਂ ਬਣਾਈਆਂ ਜਾਂਦੀਆਂ ਨੇ, ਜਿਨ੍ਹਾਂ ਦੇ ਰੱਖ ਰਖਾਵ ਦੀ ਜ਼ਿੰਮੇਵਾਰੀ ਪੰਜਾਬ ਮੰਡੀ ਬੋਰਡ ਦੀ ਹੁੰਦੀ ਹੈ। ਸੋ ਆਸ ਕਰਦੇ ਹਾਂ ਕਿ ਹੁਣ ਕੱਲ੍ਹ ਨੂੰ ਜਦੋਂ ਤੁਸੀਂ ਕਿਤੇ ਵੀ ਆਪਣੀ ਗੱਡੀ ਲੈ ਕੇ ਨਿਕਲੋਗੇ ਤਾਂ ਤੁਹਾਨੂੰ ਇਹ ਜ਼ਰੂਰ ਪਤਾ ਹੋਵੇਗਾ ਕਿ ਤੁਸੀਂ ਤੇ ਤੁਹਾਡਾ ਵਾਹਨ ਕਿਸ ਸੜਕ ਤੇ ਚੱਲ ਰਿਹਾ ਹੈ, ਕਿ ਇਹ ਸੜਕ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਅਧੀਨ ਬਣੀ ਹੋਈ ਹੈ ਜਾਂ ਇਹ ਕੌਮੀ ਸ਼ਾਹ ਮਾਰਗ ਹੈ ਜਾਂ ਰਾਜ ਮਾਰਗ ਹੈ ਤੇ ਜਾਂ ਫਿਰ ਜ਼ਿਲ੍ਹਾ ਪ੍ਰਸ਼ਾਸਨ ਨੇ ਤੁਹਾਡੀ ਸਹੂਲਤ ਲਈ ਇਹ ਸੜਕ ਬਣਾਈ ਹੋਈ ਹੈ। ਇਹਨਾਂ ਸੜਕਾਂ ਦੇ ਪ੍ਰਤੀ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਕਰਨ ਦੇ ਲਈ ਤੁਸੀਂ ਸੰਬੰਧਿਤ ਮਹਿਕਮੇ ਨੂੰ ਲਿਖ ਸਕਦੇ ਹੋ।